ਇੱਕ ਬੇਹਦ ਵੱਡਾ ਹਾਦਸਾ ਵਾਪਰਿਆ ਜਿਸ ਵਿੱਚ ਕਿ ਹੁਣ ਤੱਕ 27 ਲੋਕਾਂ ਦੀ ਮੌਤ ਹੋ ਗਈ ਹੈ ਜੀਹਾਂ satsang ਵਿੱਚ ਇਹ ਸਾਰੇ ਲੋਕ ਗਏ ਹੋਏ ਸੀ ਜਿੱਥੇ ਕਿ ਅਚਾਨਕ ਪਗੜੜ ਮਚ ਗਈ ਅਤੇ ਕਰੀਬ 27 ਲੋਕਾਂ ਦੀ ਮੌਤ ਦੀ ਪੁਸ਼ਟੀ ਕੀਤੀ ਗਈ ਹੈ ਮਰਨ ਵਾਲਿਆਂ ਵਿੱਚ 23 ਔਰਤਾਂ 3 ਬੱਚੇ ਅਤੇ ਇੱਕ ਪੁਰਸ਼ ਸ਼ਾਮਿਲ ਹੈ ਜੀਹਾਂ ਇਹ ਸਾਰੇ ਵਿਅਤੀ ਸਤਨ ਸੁਣਨ ਗਏ ਸੀ ਅਤੇ ਅਚਾਨਕ ਸਤਸੰਗ ਵਿੱਚ ਭਗੜੜ ਮਚ ਗਈ ਜਿਸ ਤੋਂ ਬਾਅਦ ਕਰੀਬ 27 ਲੋਕਾਂ ਦੀ ਹੁਣ ਤੱਕ ਮੌਤ ਦੀ ਪੁਸ਼ਟੀ ਕੀਤੀ ਗਈ ਹੈ ਹਾਲਾਂਕਿ ਸਤਸੰਗ ਵਿੱਚ ਗਏ ਦੂਜੇ ਲੋਕਾਂ ਦਾ ਇਲਜ਼ਾਮ ਹੈ ਕਿ ਹੁਣ ਤੱਕ ਕਰੀਬ 220 ਜ਼ਿਆਦਾ ਲੋਕ ਮਾਰੇ ਗਏ ਨੇ ਪਰ ਇਸ ਬਾਰੇ ਕੋਈ ਵੀ ਅਧਿਕਾਰਿਕ ਪੁਸ਼ਟੀ ਨਹੀਂ ਕੀਤੀ ਗਈ ਉਧਰ ਇਸ ਘਟਨਾ ਦੀਆਂ ਤਸਵੀਰਾਂ ਇੰਨੀਆਂ ਭਿਆਨਕ ਨੇ ਕਿ ਇਹਨਾਂ ਨੂੰ ਬਿਲਾ ਬਲਰ ਕੀਤਾ ਦਿਖਾਇਆ ਨਹੀਂ ਜਾ ਸਕਦਾ ਫਰਸ਼ ਤੇ ਲਾਸ਼ਾਂ ਦੇ ਢੇਰ ਲੱਗੇ ਹੋਏ ਨੇ ਲਾਸ਼ਾਂ ਇੰਜ ਖਿੜੀਆਂ ਹੋਈਆਂ ਨੇ ਕਿਸੇ ਫਰਸ਼ ਉੱਤੇ ਪੱਥਰ ਖਿੜੇ ਹੋਏ ਹੋਣ ਜੀ ਹਾਂ ਬੇहद ਭਿਆਨਕ ਤਸਵੀਰਾਂ ਨੇ ਜਿਨ੍ਹਾਂ ਨੂੰ ਦੇਖ ਕੇ ਯਕੀਨ ਕਰਨਾ ਮੁਸ਼ਕਿਲ ਹੋ ਰਿਹਾ ਹੈ ਬੜੇ ਬੜੇ ਘਾਣੂ ਕਦੇ ਬੜੇ ਗੱਟੀਆਂ ਗਏ ਸ਼ਾਬਾਸ਼ ਕਰਾਂਗੀ ਜੀ कार्यक्रो मां तरह रेगार्डिंग ਤੇ ਪੂਰੀ ਘਟਨਾ ਉੱਤਰ ਪ੍ਰਦੇਸ਼ ਦੇ ਹਾਥਰਸ ਚਬਰੀ ਹੈ ਜਿੱਥੇ ਇੱਕ satsang ਦੌਰਾਨ ਹਿੱਸਾ ਲੈਣਗੇ ਲੋਕਾਂ ਵਿੱਚ ਪਗੜੜ ਮਚ ਗਈ ਅਤੇ ਹੁਣ ਤੱਕ ਅਧਿਕਾਰਿਕ ਤੌਰ ਦੇ ਸ타ਇ ਲੋਕਾਂ ਦੀ ਮੌਤ ਦੀ ਪੁਸ਼ਟੀ ਕੀਤੀ ਗਈ ਹੈ ਜਦ ਕਿ अनेका ਲੋਕਾਂ ਨੂੰ ਹਸਪਤਾਲਾਂ ਵਿੱਚ ਭਰਤੀ ਕਰਵਾਇਆ ਗਿਆ ਉਧਰ ਇਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਜਿਨ੍ਹਾਂ ਵਿੱਚ ਕੇ ਲਾਸ਼ਾਂ ਨੂੰ ਟਰੱਕਾਂ ਵਿੱਚ ਪਰ ਕੇ ਲਿਆਂਦਾ ਗਿਆ ਜੀ ਹਾਂ ਲਾਸ਼ਾਂ ਨੂੰ ਐਨੀ ਵੱਡੀ ਗਿਣਤੀ ਵਿੱਚ ਲੋਕ ਇਸ ਘਟਨਾ ਦੌਰਾਨ ਮਾਰੇ ਗਏ ਨੇ ਜਾਂ ਫਿਰ ਜ਼ਖਮੀ ਹੋਏ ਨੇ ਸਥਾਨਕ ਵਾਸੀਆਂ ਦਾ ਕਹਿਣਾ ਹੈ ਕਿ ਜ਼ਖਮੀਆਂ ਨੂੰ ਇਲਾਜ ਨਹੀਂ ਦਿੱਤਾ ਜਾ ਰਿਹਾ ਜਿਸ ਕਾਰਨ ਮੌਤਾਂ ਦੀ ਗਿਣਤੀ ਹੋਰ ਵੀ ਵਧਣ ਦਾ ਖਤਸ਼ਾ ਹੈ ਲੋਕਾਂ ਨੇ ਪ੍ਰਸ਼ਾਸਨ ਅਤੇ ਮੈਡੀਕਲ ਸੇਵਾਵਾਂ ਤੇ ਸਵਾਲ ਚੁੱਕੇ ਨੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਹੁਣ ਤੱਕ 202 ਵੱਧ ਲੋਕ ਮਾਰੇ ਗਏ ਨੇ ਕਿਰਾ 2 ਘੰਟਾ ਹੋ ਗਏ ਐ ਅਜੇ ਜ਼ਿੰਦਾ ਹੈ ਮਤਲਬ ਦੇਖਾਂਗੇ ਮਾਰ ਮਾਰ ਰਹੇ ਹੈ ਇਹ ਤਾਂ ਕੋਈ ਨਹੀਂ ਕਰੇਗਾ ਇੱਕ ਵੀ ਬਿੱਲ ਤਾਂ ਨਹੀਂ ਹੈ ਇਨਕੇ ਪਾਸ ਪੁਲਿਸ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਦੇ ਹਿਸਾਬ ਨਾਲ ਜੇ ਇਤਨਾ ਕੰਮ ਹੋਇਆ ਹੈ ਪੁਲਿਸ ਨੂੰ ਪ੍ਰਸ਼ਾਸਨ ਨੇ ਇੱਕ ਰੋਡ 'ਚ ਬੰਦ ਕੀਤਾ जाम लगा हुआ था रात ग्यारह बजे से वो जाम खुलवाया पुलिस प्रशासन ने और उसकी तो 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 वजह से ये दुर्घटना हुई दो डेढ़ सौ चले गए आयुष्मान कितने लोग आदमी चले गए यहाँ से दो सौ के लंबाई चले गए और तक कोई लाइट ये एक डॉक्टर थे बाकी के कोई नहीं तो भुण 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 है। उनको आगे को हुआ नहीं, नहीं कर रहे, उनको में भी भी कर, रहे नहीं कोई तो क्या करेंगे में यहाँ पर डॉक्टर नहीं है లై ਕੋਈ ఆక్సిజన్ హై ਕੋਈ డ్రిప్ లగా రే కో ఇఫ్ సిరియస్ హోగా ఉస్ పై డ్రిప్ లగా దే తభి మాయేగా లబత్ కితని లోకన్ ది మౌత్ హో చుకీయా యాహన్ పర్ తక్ 200 నికల్ గయా బోత్ ఆయా గయా 200 హో గయా అబి ఆ రహా సన్ వాళా నహే ప్లీజ్ లిసన్ 1.5 గంట ఆదసే కో హో గయా అబి కౌయి సీనియర్ ఆఫీసర్ యాహన్ పర్ మోజ్జుద్ నహే లే కౌయి సీనియర్ డాక్టర్ యాహన్ పర్ జల్కే దూజే పాస్ సే పోలీస్ నే హున్ తక్ 27 లోకన్ దే మౌత్ ది పుష్టి కీతి హై మర్న్ వాళేన్ విచ్ 1 పురిష్ 23 ఔర్తన్ تے 3 బచ్చే దసే గయేనే హసల్ జాన్కరీ ముతాబిక్ హాథరస్ జిల్లా దే सिकंदर राव थाना क्षेत्र दे फुल्लराई पिंड च पोले बाबा दे सत्संग ਦੌਰਾਨੇ ਫਗਦਰ ਮੱਥੀਏ ਇਸ ਦੌਰਾਨ ਕਈ ਸ਼ਰਦਾਲੂਆਂ ਦੀ ਮੌਤ ਹੋ ਗਈ ਹੈ ਮ੍ਰਿਤਕਾਂ ਦੀ ਲਾਸ਼ਾਂ ਨੂੰ ਏਟਾ ਮੈਡੀਕਲ ਕਾਲਜ ਵਿੱਚ ਲਿਜਾਇਆ ਗਿਆ ਜਿਸ ਦੀ ਕੇ ਹੁਣ ਪੁਲਿਸ ਨੇ ਪੁਸ਼ਟੀ ਕੀਤੀ ਹੈ सिकंदर राव ਦੇ ਦੇਸ ਗਿਆ ਹੈ ਇਹ ਬਲਵਨੀ ਵਾਲਾ ਗਹੀ ਗਾ ਹੈ ਉਹ ਫੁੱਲੇ ਬਾਬਾ ਦਾ ਪ੍ਰੋਗਰਾਮ ਹੈ ਇਹ ਜੀ ਸੁਚਨਾ ਪ੍ਰਾਪਤ ਹੋਈ ਹੈ ਉਸ ਵਿੱਚ ਫਗਦਰ ਸੇ ਫਗਦਰ ਸੇ ਕੁਝ ਲੋਕਾਂ ਦੀ ਮੌਤ ਹੋਈ ਹੈ हमारे यहाँ हॉस्पिटल सत्ताईस डेड बॉडी आ गई है तेईस महिलाएं हैं जी तीन बच्चे हैं और एक पुरुष की डेड बॉडी है जी, और कुछ है, तो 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 लोग हाल भी आए सर घायल अभी नहीं आए हैं और यहाँ पे लोग कुछ बॉडी क्या में और भी जनपदों में यही जानकारी प्राप्त कर रहे हैं ये जानकारी कितने लोगों की मरने की आशंका सर یہ یہ اب ہم یہاں سے بیٹھو کس لیے کل سب کتنا ہے سر اور یہاں بھی 27 کیس رپورٹ کیا ہے ان کے بچا نما کی کاروائی کی ہم کر رہے ہیں وجہ کیا بتایا جا رہا ہے وجہ تے جانکاری مطابق کے خاصا سد سنگ دی سمپتی تو باد مچی پگدر کارن واتر پگدر چ ہن تک 27 لوکاں دی پشٹی کیتی گئی ہے جبکہ خدشہ جتائے جا رہے ہیں کہ اس پگدر وچ 200 تو بھی زیادہ لوک مارے گئے نے پوڑے بابا دے سد سنگ دی سمپتی دوران نے پگدر مچی ਜਿਸ ਤੋਂ ਬਾਅਦ ਬੱਚੇ ਔਰਤਾ ਅਤੇ ਪੁਰਸ਼ ਲੋਕਾਂ ਦੇ ਪੈਰਾਂ ਹੇਠ ਕੁਚਲੇ ਗਏ ਅਤੇ ਉਨ੍ਹਾਂ ਦੀ ਜਾਨ ਚਲੀ ਗਈ ਫਿਲਹਾਲ ਇਸ ਘਟਨਾ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ ਹੈ ਪੁਲਿਸ ਪ੍ਰਸ਼ਾਸਨ ਇਸ ਪੂਰੇ ਮਾਮਲੇ ਦੀ ਜਾਂਚ ਦੀ ਗੱਲ ਲਖ ਰਿਹਾ ਹੈ ਬਿਊਰੋ ਰਿਪੋਰਟ ਸੈਂਟਰਲ ਪੰਜਾਬ ਟੀਵੀ